ਅੱਛਾ।
ਅੱਛਾ, ਉਹ ਲਾ ਲੈ ਹਿਸਾਬ ਗਾਹਾਂ ਮੇਰੇ ਬੇਬੇ ਦੇ ਚਾਚੇ ਦਾ ਪੁੱਤ। ਹੈਂ?
ਕਿੱਡੀ ਵੱਡੀ ਗੱਲ ਆ।
ਅੱਛਾ।
ਰਿਸ਼ਤੇ ਤਾਂ ਸਾਂਭੀ ਆਉਂਦੇ ਆ।
ਅੱਛਾ, ਉਹਦੇ ਚ ਹੋਰ ਲਾ ਲੈ ਹਿਸਾਬ, ਉਹ ਤਾਂ ਰਹਿੰਦੇ ਨੇ ਐਂ ਜਿਵੇਂ ਮਤਲਬ ਇੱਕ ਪਿੰਡ ਹੋਰ ਹੈ। ਥੋੜ੍ਹੀ ਜਿਹੀ ਵਾਟ ਤੇ। ਇਹੀ ਕਹਿੰਦੇ ਆ, ਇਹ ਅਸੀਂ ਰਹਿੰਦੇ ਸੀ ਹੋਰ ਪਿੰਡ। ਹੈਂ?
ਚਾਹ ਲੈ ਕੇ ਜਾਓ ਹੋਰ।
ਉਹ ਹੁਣ ਮੈਂ ਕਿਸੇ ਦੀ ਰਾਮਲੀਲਾ ਬਣਾਉਣੀ ਹੋਵੇ, ਕਿਸੇ ਦੀ, ਤੇ ਰਾਮਲੀਲਾ ਮੈਂ ਬਣਾ ਤੀ ਨਾ, ਤਾਂ ਅਗਲਾ ਇਹ ਨਹੀਂ ਕਹਿ ਸਕਦਾ ਵੀ ਇਹ 'ਚ ਕੋਈ ਫਰਕ ਹੈ।
ਰਾਮਲੀਲਾ ਹੁਣ ਕਿਹੜੀ ਆ?
ਰਾਮਲੀਲਾ ਜਿਹੜੀ ਆਮ ਦਿਖਾਉਂਦੇ ਨੇ, ਕਾਇਰਮਾ ਪਾਂਡਵਾਂ ਦੀ। ਹਾਂ। ਇੱਕ ਗੱਲ ਹੈ ਸੋਚਣ ਦੀ। ਹਾਂ। ਵੀ ਮੈਂ ਆਪ ਦੀ, ਅੱਛਾ, ਆਪ ਦੀ ਗੱਲ ਸੁਣਾਉਣਾ ਮੈਂ ਤਾਂ ਆਪ।
ਆਹ ਰਾਮਲੀਲਾ ਕਹਿੰਦੇ ਉਹਨੂੰ।
ਹਾਂ, ਆਪ, ਨਾ, ਨਾ, ਹੈ ਹੀ ਆਪ ਦੀ।
ਅੱਛਾ।
ਮੇਰੀ ਦੁੰਨਾਂ ਪਿੰਡਾਂ ਦੇ ਵਿੱਚ ਇੰਨਾ ਆਵਾ ਸੀਗੀ, ਬੁੜ੍ਹੀਆਂ ਤੋਂ ਲੈ ਕੇ ਬੰਦਿਆਂ ਤੱਕ।
ਕਿਹੜੇ ਕਿਹੜੇ?
ਮੈਨੂੰ ਮੱਖਣੀ ਤੋਂ ਬਿਨਾਂ ਰੋਟੀ ਨਹੀਂ ਦਿੰਦੀਆਂ।
ਕਿਹੜੇ ਕਿਹੜੇ ਪਿੰਡਾਂ 'ਚ?
ਨਸੇਹਾ ਤੇ ਗੋਲਿਆ।
ਨਸੇਹਾ ਤੇ?
ਗੋਲਿਆ।
ਗੋਲੇ ਵਾਲਾ।
ਤੇ ਸੂਰਤੀਆ, ਤਿੰਨ ਪਿੰਡ ਸੀ ਮੇਰੇ ਕੋਲ।
ਅੱਛਾ, ਉਹ ਪਿੰਡ ਆ ਤੁਹਾਡੇ ਨਹੀਂ, ਪੁਰਾਣਾ ਪਿੰਡ ਤੁਹਾਡਾ ਉਹ ਆ?
ਤਿੰਨ ਪੁਰਾਣਾ? ਪਿੰਡ ਸੀ, ਤਿੰਨ। ਸਾਡਾ ਪੁਰਾਣਾ ਪਿੰਡ ਤਾਂ ਹੈਗਾ ਸੂਰਤੀਆ।
ਸੂਰਤੀਆ।
ਤੇ ਨਾਨਕੇ ਮੇਰੇ ਹੈਗੇ ਗੋਲੇ ਵਾਲੇ। ਤੇ ਨਾਨਕੇ ਹੈਗੇ ਨਸੇਹੇ।
ਅੱਛਾ, ਨਾਨਕੇ ਨਸੇਹੇ ਆ ਤੁਹਾਡੇ।
ਹਾਂ, ਤਿੰਨ ਥਾਈਂ ਮੈਂ ਐਨ ਪੂਰਾ ਨਾ, ਮੈਨੂੰ ਮੱਖਣੀ ਤੋਂ ਬਿਨਾਂ ਰੋਟੀ ਨਹੀਂ ਫੜਾਉਂਦੀਆਂ ਸੀ ਬੁੜ੍ਹੀਆਂ।
ਅੱਛਾ।
ਪਿੰਡ 'ਚ।
ਕਿਆ ਬਾਤ।
ਘਰੇ ਤਾਂ ਫੜਾਉਣੀ ਫੜਾਉਣੀ, ਪਿੰਡ 'ਚ। ਹਿਸਾਬ ਲਾ ਲੈ। ਤੇ ਉਸ ਨਸੇਹੇ ਜਿੱਥੋਂ ਆ ਕੇ ਗਿਆ ਹੁਣ ਮੇਰਾ ਮਾਮਾ, ਉਸ ਗੁਰਦੁਆਰੇ 'ਚ 10ਵੀਂ ਦਾ ਸਕੂਲ ਹੋ ਗਿਆ ਮੇਰੇ ਦੇਖਦਿਆਂ ਦੇਖਦਿਆਂ, ਕੱਲੀ ਮੇਰੀ ਪੱਲੀ ਸੀ ਉੱਥੇ।
ਅੱਛਾ, ਤੇਰੀ ਪੱਲੀ ਸੀ ਸਕੂਲ 'ਚ ਤੇ ਹੁਣ 10ਵੀਂ ਦਾ?
ਗੁਰਦੁਆਰੇ 'ਚ।
ਗੁਰਦੁਆਰੇ 'ਚ, ਅੱਛਾ।
ਗੁਰਦੁਆਰੇ 'ਚ ਕੱਲੀ ਮੇਰੀ ਪੱਲੀ ਸੀ ਉੱਥੇ। ਤੇ 10ਵੀਂ ਦਾ ਸਕੂਲ ਹੋ ਗਿਆ ਕੱਲੀ ਮੇਰੀ ਪੱਲੀ ਦਾ।
ਕਿਆ ਬਾਤ।
ਹੁਣ ਤੂੰ ਹਿਸਾਬ ਲਾ ਲਾ, ਰਾਮਲੀਲਾ ਮੈਂ ਐਂ ਬਣਾਉ। ਅੱਛਾ, ਮੱਖਣੀ ਤੋਂ ਮੈਨੂੰ ਰੋਟੀ ਦਿੰਦੀ ਨਹੀਂ ਸੀ ਕੋਈ ਬੁੜ੍ਹੀ। ਇਹ ਇੱਕ ਕਿਸਮ ਹੈ, ਹੁਣ ਜੇ ਜਵਾਕ ਪੰਚਾਇਤ ਬੈਠੀ ਹੋਵੇ ਨਾ, ਤੇ ਜਵਾਕ ਬੋਲਣ ਵਾਲਾ ਹੋਵੇ, ਤੇ ਜਵਾਕ ਨੂੰ ਹਰੇਕ ਬੁੱਕਲ 'ਚ ਲੈ ਲੂਗਾ।
ਹਾਂ, ਇਹ ਤਾਂ ਹੈ।
ਤੇ ਜੇ ਜਵਾਕ ਬੋਲੇ ਹੀ ਨਾ ਤੇ ਨਲੀਆਂ ਲਮਕਦੀਆਂ ਹੋਈਆਂ ਤੇ ਪਾਟਿਆ ਜਿਹਾ ਕੁੜਤਾ ਪਾਇਆ ਹੋਇਆ ਤੇ ਫਿਰ ਉਹਨੂੰ ਜਵਾਕ ਨੂੰ ਬੁਲਾਊ ਕਿਹੜਾ?
ਹਾਂ, ਗੱਲ ਹੀ ਨਾ ਕਰਨੀ ਆਵੇ ਜਦੋਂ, ਫਿਰ ਕੀ ਕਰੂ?
ਜਦੋਂ ਜਵਾਕ ਬੋਲੇ ਹੀ ਨਾ, ਹੱਸੇ ਹੀ ਨਾ, ਤੇ ਫਿਰ ਗੱਲ ਕੀ ਕਰੂਗਾ ਉਹ?
ਨਹੀਂ, ਹੁਣ ਦੀ ਪੀੜ੍ਹੀ ਤਾਂ ਬਹੁਤ ਤੇਜ਼ ਆ।
ਤੇਜ਼ ਦਾ ਮੈਂ ਨਹੀਂ ਸਮਝਦਾ।
ਕਿਵੇਂ?
ਬਸ ਚੁੱਪ ਹੀ ਕਰ ਜਾ ਫਿਰ। ਮੈਂ ਤੈਨੂੰ ਦੱਸਦਾ, ਹੁਣ ਮੇਰੀ ਉਮਰ ਲਾ ਲਾ ਹਿਸਾਬ 85, 86।
ਆ ਬਿਸਕੁਟ ਤਾਂ ਲੈ ਇੱਕ ਹੋਰ।
ਨਾ, ਨਾ, ਬਸ।
ਲੈ ਲੈ, ਕੋਈ ਨਹੀਂ। ਉਹ ਡਬੋਲਾ ਵਿੱਚ ਉਹ ਹੋਰ ਲੈ ਲੈ ਇੱਕ।
ਉਹ ਦੋ ਲੈ ਲਏ ਜੀ। ਉਹ ਬਸ।
ਉਹ ਨਹੀਂ, ਫੜ। ਇਹ ਆ ਪਾਰਲੇ ਦੇ ਆ, ਹਨਾ?
ਹੈਂ।
ਕਿਹੜੇ ਆ ਗਏ ਹੁਣ? ਸੁਪਰ ਫਾਸਟ ਆ ਇਹਦਾ ਨਾਂ। ਇਹਨੂੰ ਪਹਿਲਾਂ ਪਾਰਲੇ ਦੇ ਆ ਇਹ। ਆਂਹਦੇ ਹੁੰਦੇ ਸੀ ਆ ਬਿਸਕੁਟਾਂ। ਲੈ ਵੀ ਫੁੱਫੜ ਸਾਡਾ ਹੁਣ, ਕਿਆ ਬਾਤ ਹੈ। ਦੰਦ ਤਾਂ ਹੈਗੇ ਕਿ ਦੰਦ ਵੀ ਹੈ ਨਹੀਂ? ਦੰਦ?
ਤਿੰਨ।
ਤਿੰਨ ਦੰਦ ਆ।
ایہہ وی بہت چر دے۔
اچھا، ایتھے آیاں نوں پھپھڑا کنا ٹائم ہو گیا فیر؟
60 سال تاں مینوں ایتھے بیٹھے نوں۔
60؟
60 سال ایتھے بیٹھے۔
60 ਸਾਲ ਢਾਬਾਂ 'ਚ ਇੱਥੇ ਜਿਹੜਾ ਆਹ ਏਰੀਆ ਵਾ ਇਹਦਾ ਸਟੇਸ਼ਨ ਵਾਲਾ?
ਆਹ ਮਤਲਬ ਆਹ ਜਿੱਥੇ ਮੈਂ ਬੈਠਾ ਮੰਜੇ ਤੇ।
ਹਾਂ, ਅੱਛਾ।
60 ਸਾਲ ਦਾ ਮੈਂ ਇੱਥੇ ਕੋਠੇ ਪਾ ਕੇ ਬੈਠਾ।
ਅੱਛਾ, ਅੱਛਾ, ਠੀਕ।
ਕੋਠੇ ਪਾ ਕੇ। ਉਦੋਂ ਟਿੱਬੇ ਸੀ। ਟਿੱਬੇ ਸੀ ਸਾਰੇ।
ਪਹਿਲਾਂ ਤੁਸੀਂ ਆਏ ਸੀ ਇੱਥੇ ਫਿਰ? ਆਸੇ ਪਾਸੇ ਤਾਂ ਹੁਣ ਤਾਂ ਲੋਕ
ਕੱਲਾ ਸੀ।
ਆਹ ਜਿਹੜੀ ਨਹਿਰ ਆ, ਇਹ ਕਿਹੜੀ ਨਹਿਰ ਵੱਜਦੀ ਆ?
ਭਾਖੜਾ।
ਅੱਛਾ, ਭਾਖੜਾ। ਆਉਂਦੀ ਕਿੱਥੋਂ ਆ ਉੱਧਰੋਂ ਇਹ ਤੇ ਜਾਂਦੀ ਕਿੱਥੇ ਆ?
ਇਹ ਆਉਂਦੀ ਐ ਗੋਲੇ ਵਾਲਾ, ਸੂਰਤੀਆ, ਚੂੜੀਆ, ਕੁਸਲਾ।
ਉਹ ਤੁਹਾਡੇ ਤੁਹਾਡੇ ਪਿੰਡਾਂ ਵੱਲੋਂ ਹੀ ਆਉਂਦੀ ਆ, ਨਾਲ ਹੀ ਲਈ ਆ ਨਹਿਰ ਨੂੰ ਵੀ।
ਪਹਿਲਾਂ।
ਕਿੱਡੀ ਤਕੜੀ ਗੱਲ ਆ ਵੀ ਤੂੰ ਉੱਥੋਂ
ਪਹਿਲਾਂ ਨਹਿਰ ਲੈਂਦੀ ਐ, ਫੇਰ ਮੈਂ ਆਇਆ ਏ।
ਫੇਰ ਆਇਆ।
ਪਹਿਲਾਂ ਮੈਂ ਆਇਆ ਸੀ। ਸਾਡੇ ਕੋਲ ਇੱਕ ਤਾਂ ਬੋਟੀ ਸੀ ਸਾਡੇ ਕੋਲੇ। ਹਾਂ। ਇੱਕ ਮੱਝ ਸੀ ਇੱਥੇ। ਮੇਰੀ ਮਾਂ, ਮੇਰਾ ਪਿਓ ਇੱਥੇ ਸੀਗੇ। ਵਾਹੀ ਕੀਤੀ ਸੀ। ਅੱਛਾ। ਤੇ ਮੈਂ ਉੱਥੇ ਰਹਿੰਦਾ ਸੀ ਗੋਲੇ ਵਾਲੇ। ਤਾਂ ਹੀ ਤਾਂ ਮੈਂ ਤੈਨੂੰ ਗੱਲਾਂ ਕਰਦਾ ਵੀ ਮੱਖਣੀ ਵਾਲੀ ਰੋਟੀ ਤਾਂ ਨਹੀਂ ਐ ਬੁੜੀ, ਮੈਂ ਬੁਲਾਉਂਦਾ ਸੀ ਅਗਲੇ ਨੂੰ। ਹਾਂ। ਤਾਂ ਉੱਥੇ ਜੀ ਗੱਲ ਮੁਕਾਬਲੇ ਤੇ ਮੈਂ ਜਦੋਂ ਇੱਥੇ ਆਇਆ, ਇੱਥੇ ਆਇਆ ਮੈਂ, ਮੈਂ ਸਾਰਾ 12 ਆਨੇ 'ਚ ਹੀ ਆ ਗਿਆ ਸੀ ਇੱਥੇ ਗੱਡੀ ਤੇ, ਰੇਲ ਤੇ।
12 ਆਨੇ?
ਹਾਂ, ਚੁਆਨੀ ਬਚ ਗਈ ਸੀ ਮੇਰੇ ਕੋਲ ਬਠਿੰਡੇ ਤੋਂ। ਹੈਂ। ਇਹ ਉਦੋਂ ਦੀ ਗੱਲ ਐ।
12 ਆਨੇ ਕਿੰਨੇ ਹੋ ਗਏ ਹੁਣ ਅੱਜ ਦੇ?
ਅੱਜ ਹੋ ਗਏ 20 ਰੁਪਏ ਤੇ 15 ਰੁਪਏ।
ਹੁਣ ਰੁਪਈਏ ਹੋ ਗਏ ਵੀ।
ਹਾਂ।
ਅੱਛਾ, 16 ਆਨੇ ਜਦੋਂ ਗੱਲ ਕਹਿ ਦਿੰਦੇ ਆ, ਰੁਪਈਆ ਹੋ ਗਿਆ?
ਹੈਂ, ਹਾਂ, 16।
16 ਆਨੇ ਗੱਲ ਪੱਕੀ ਆ ਨੇ।
ਹਾਂ, 16 ਆਨੇ ਐ ਗੱਲ।
ਪੂਰੀ ਰੁਪਈਆ ਦਾ ਰੁਪਈਆ।
ਹਾਂ, ਚਾਂਦੀ ਦਾ ਰੁਪਈਆ ਖਣਕਦਾ ਐ।
ਹਾਏ।
ਚਾਂਦੀ ਦੇ ਹੁੰਦੇ ਸੀ, ਠਣਕਾ ਕੇ ਦੇਖਦਾ ਸੀ ਅਗਲਾ, ਐਂ ਖੋਲਾ ਮਾਰ।
ਨਾ, ਆਂਹਦੇ ਹੁੰਦੇ ਆ ਕਿ ਜਦੋਂ ਬਜ਼ੁਰਗ ਚ ਉਹ ਭਾਣ ਜਿਹੀ ਰੱਖਦਾ ਹੁੰਦਾ ਗੀਝੇ ਚ, ਹਾਂ। ਤੇ ਉਹ ਜੇ ਖੜਕਾਈ ਜੇ ਜਾਵੇ ਥੋੜ੍ਹਾ ਜਿਹਾ, ਰੋਟੀ ਪਾਣੀ ਚੰਗੀ ਮਿਲਦੀ ਰਹਿੰਦੀ ਆ ਵੀ ਬਾਪੂ ਕੋਲੇ ਪੈਸੇ ਹੈਗੇ।
ਉਹ ਤਾਂ ਹੋਰ ਐ ਨਾ। ਹਾਂ। ਉਹ ਵੀ ਹੈਗਾ ਰੰਗ।
ਅੱਛਾ।
ਉਹ ਤਾਂ ਬਸ ਠੀਕ ਐ ਤੇ ਮਾੜਾ ਜਿਹਾ ਕਰੀਏ।
ਖੜਕਾਈ ਰੱਖਦੇ ਸੀ ਬਜ਼ੁਰਗ ਪਹਿਲਾਂ, ਖੜਕਾਈ ਰੱਖਦੇ ਸੀ ਨਾ।
ਉਹਦੇ ਚ ਪਹਿਲਾਂ ਤਾਂਬੇ ਦੇ ਪੈਸੇ ਹੁੰਦੇ ਸੀ ਏਡੇ ਏਡੇ। ਕਿੱਲ ਕੁੱਟਿਆ ਹੁੰਦਾ ਸੀ ਏਡੇ। ਕਿੱਲ, ਕਿੱਲ। ਤੇ ਉਹ ਲਾਲਾ ਸਾਹਿਬ ਕਿੱਲ ਕੁੱਟ ਕੇ ਤੇ ਉਹਨੂੰ, ਮਤਲਬ ਉਹ ਮਸੂਰੀ ਪੈਸੇ ਵੱਜਦੇ ਸੀ।
ਮਸੂਰੀ ਪੈਸੇ।
ਹਾਂ, ਉਸ ਤੋਂ ਬਾਅਦ ਫੇਰ ਚੱਲ ਪਏ ਵੱਡੇ ਡਬਲੀ ਪੈਸੇ।
ਡਬਲੀ ਪੈਸਾ। ਪਹਿਲਾਂ
ਨਾਲ ਮੁੰਦਰੀ ਚੱਲ ਪਈ।
ਤੇ ਪਹਿਲਾਂ ਮਸੂਰੀ, ਫਿਰ ਡਬਲੀ, ਫਿਰ ਮੁੰਦਰੀ। ਹਾਂ, ਮੁੰਦਰੀ ਵਾਲੇ ਵੇਖੇ ਆ।
ਤਿੰਨ ਭਾਰ ਦੇ ਪੈਸੇ ਚੱਲ ਗਏ। ਹਾਂ।
ਤੇ ਜਿਹੜੇ ਆਹ ਦੂਜਾ ਚੁਆਨੀ 10 ਪੈਸੇ ਜਾਂ ਦੂਜੇ ਚੱਲੇ ਆ ਪੰਜੀ, ਇਹ ਬਾਅਦ 'ਚ ਚੱਲੇ ਆ?
ਇਹ ਬਾਅਦ ਵਿੱਚ, ਉਦੋਂ ਦਵਾਨੀ।
ਹਾਂ।
ਤੇ ਬਸ ਦਵਾਨੀ, ਚੁਆਨੀ, ਦਵਾਨੀ, ਚੁਆਨੀ ਹੁੰਦੀ ਸੀ ਤੇ ਚੌਰਸ ਹੁੰਦੀ ਸੀ ਦਵਾਨੀ।
ਉਹ ਦਵਾਨੀ ਹੁਣ ਕਿੰਨੀ ਹੋਊਗੀ ਜਿਹੜੀ ਹੁਣ ਜੇ ਕਹੀਏ? ਹਾਂ, ਹੁਣ ਕਿੰਨੇ ਪੈਸੇ 'ਚ ਹੋਊਗੀ ਦਵਾਨੀ ਜਿਹੜੀ? ਮੇਰੇ ਪੱਲੇ ਤਾਂ ਦਵਾਨੀ ਵੀ ਨਹੀਂ ਆਂਹਦੇ ਹੁੰਦੇ ਸੀ।
ਦਵਾਨੀ ਬਸ ਉਹ ਮਤਲਬ
5 ਪੈਸੇ ਚੌਰਸ ਨਹੀਂ ਹੁੰਦੀ ਸੀ ਇੱਕ?
ਚੇਤਾ ਨਹੀਂ ਆਉਂਦਾ। ਹਾਂ। ਇੱਕ ਦਵਾਨੀ ਹੁੰਦੀ ਸੀ ਤੇ ਬਾਕੀ ਉਹ ਐ ਹੁੰਦੀ ਸੀ, ਪਿੱਤਲ ਦੀ ਐ ਕਰਕੇ।
ਅੱਛਾ।
ਚੌਰਸ, ਚੌਰਸ।
ਚੌਰਸ ਹੁੰਦੀ ਸੀ, ਹਾਂ। ਮੇਰੇ ਪੱਲਿਆਂ ਤੇ ਦਵਾਨੀ ਵੀ ਨਹੀਂ। ਫੇਰ ਇਹ ਤੋਂ ਬਾਅਦ ਆਹ 10, ਪੰਜੀ, ਦਸੀ ਐ ਆ ਗਈਆਂ ਚੀਜ਼ਾਂ, ਹੌਲੀ ਹੌਲੀ ਬਣੀ ਗਈਆਂ।
ਫੇਰ ਇਹਨਾਂ ਨੇ ਹੋਰ ਕੀਤਾ ਨਾ। ਫੇਰ ਇੱਧਰ ਤਾਂ ਬਦਲਦੇ ਵੱਟੇ। ਉਹ ਸੇਰ ਹੁੰਦੇ ਸੀ, ਸਾਡੇ ਪਿਆ ਹੀ ਹੈ।
ਹਾਂ, ਸੇਰ।
2 ਸੇਰ, ਸੇਰ, ਪਸੇਰੀ।
ਦਸੇਰ ਕਿਹਨੂੰ ਕਹਿੰਦੇ ਦਸੇਰ?
ਦਸੇਰ ਤਾਂ ਹੁਣ ਚੱਲਿਆ।
ਅੱਛਾ, ਹੁਣ ਚੱਲਿਆ।
ਅੱਧਾ ਕਿੱਲੇ ਬੋਲਦੇ ਸੀ ਉਦੋਂ। ਆ ਨਾ, ਅੱਧ ਸੇਰ।
ਅੱਧ ਸੇਰ।
ਉਦੋਂ ਬੋਲਦੇ ਸੀ ਅੱਧ ਸੇਰ। ਅੱਧਾ, ਮਤਲਬ ਇਹ ਸੇਰ ਚੋਂ ਅੱਧਾ ਆ ਗਿਆ।
ਅੱਛਾ, ਅੱਛਾ। ਐਂ ਸੀ।
ਪਾਈਆ। ਪਾਈਆ। ਪਾਈਆ ਵੀ ਮੇਰੇ ਕੋਲੇ ਪਿਆ ਪੁਰਾਣਾ।
ਹੁਣ ਹੋਊਗਾ?
ਪੁਰਾਣਾ ਹੋਣਾ ਚਾਹੀਦਾ ਹੈ।
ਵੇਖਾਂਗੇ, ਭਾਲਾਂਗੇ। ਅੱਛਾ।
ਪਾਈਆ।
ਹੈਗਾ ਤਾਂ ਵੇਖੀਂ।
ਵੱਟੇ ਕਿੱਥੇ ਪਏ ਆਪਣੇ?
ਅੱਛਾ, ਉਹ ਸੀ ਪਾਈਆ।
ਪਾਈਆ, ਪਸੇਰੀ। ਸੇਰੀ ਚੌਰਸ ਹੁੰਦੀ ਸੀ। ਐਂ ਕਰਕੇ।
ਇਹ ਅੱਧ ਸੇਰ ਆ, ਫੁੱਫੜਾਂ ਦਾ ਸੀ ਨਾ, ਮੇਰੇ ਕੋਲੇ ਹੈਗੇ ਅਜੇ ਵੀ ਵੱਟੇ, ਤੱਕੜੀ ਵੱਟੇ। ਹਾਂ। ਤੇ ਆਹ ਤਾਂ ਮਿਲ ਗਿਆ ਇੱਕ, ਹਾਂ। ਕਿਉਂਕਿ ਇੱਥੇ ਮਕਾਨ ਪਾਈ ਜਾਂਦੇ ਆ ਨਾ, ਘਰ ਪਾਈ ਜਾਂਦੇ ਆ। ਹਾਂ। ਤੇ ਇੱਧਰ ਉੱਧਰ ਸਮਾਨ ਜ਼ਿਆਦਾ ਹੋਇਆ ਤੇ ਅੱਧ ਸੇਰ ਆਹ ਦੇਖੋ ਉਦੋਂ ਦੇ।
ਤੂੰ ਦੇਖਦਾ ਪਿਆ।
ਉਹ ਤਾਂ ਲਿਖਿਆ ਆਹ ਉੱਤੇ ਅੱਧ ਲਿਖਿਆ, 1/2।
ਬਸ ਅੱਧ ਸੇਰ ਹੈ।
ਅੱਧ ਸੇਰ, ਹਾਂ, ਅੱਧ ਸੇਰ।
ਇੱਕ ਛਟਾਂਕ ਹੁੰਦੀ ਸੀ।
RSIFA।
ਲਿਖ ਲੈ, ਅੰਗਰੇਜ਼ੀ ਚ ਲਿਖ, ਬਸ ਅੰਗਰੇਜ਼ੀ ਲਿਖ ਲੈ।
ਇਹ ਅੰਗਰੇਜ਼ਾਂ ਦੀਆਂ ਚੀਜ਼ਾਂ ਹੀ ਆ ਉਦੋਂ ਦੀਆਂ ਬਣਾਈਆਂ।
ਹੈਂ?
ਅੰਗਰੇਜ਼ਾਂ।
ਤੇ ਹੁਣ ਤੂੰ ਲਾ ਲੈ, ਹੁਣ ਆ ਗਏ ਉਹ।
ਸੇਰ 'ਚ ਇਹ ਚਾਰ, ਇਹ ਨਹੀਂ, ਇਹ ਤਾਂ ਫਿਰ ਦੋ ਪੈਂਦੇ ਆ, ਅੱਧ ਸੇਰ ਆ ਇਹ।
ਦੋ, ਆਹ ਦੋ।
ਇਹ ਤਾਂ ਦੋ ਪੈਂਦੇ ਆ।
ਪਾਈਆ ਤਿੰਨ, ਪਾਈਏ ਚਾਰ।
ਹਾਂ।
ਹਾਂ। ਤੇ ਅੱਛਾ, ਹੁਣ ਚੱਲ ਪਏ ਗ੍ਰਾਮ।
ਹਾਂ।
ਐਂ। ਆਹ ਦੇਖ, ਤੈਨੂੰ ਦੱਸਿਆ ਨਹੀਂ, ਆਹ ਪਿਆ ਪੁਰਾਣਾ।
ਇਹ ਅੱਧ ਸੇਰ ਆ। ਇਹ ਸਾਂਭੀ ਬੈਠੇ ਆ। ਹੋਰ ਵੀ ਹੋਣਗੇ ਨਾ ਅਜੇ ਤਾਂ?
ਓਹੋ, ਵੀ ਮੇਰੇ ਕੋਲ ਛਟਾਂਕ ਤੋਂ ਲੈ ਕੇ ਸਾਰੇ ਵੱਟੇ ਸੀ।
ਅੱਛਾ, ਛਟਾਂਕ ਤੋਂ ਲੈ ਕੇ ਸੀ।
ਛਟਾਂਕ ਤੋਂ ਲੈ ਕੇ।
ਹਾਂ।
ਤੇ ਅੱਛਾ, ਇੱਕ ਰੁਪਈਏ ਸੀਗੇ ਮੇਰੇ ਕੋਲ।
ਉਹ ਕਿਵੇਂ, ਕਿੰਨੇ ਕਿੰਨੇ ਸੀ?
ਬਸ ਉਹ ਇਹਨੇ ਕੀ ਕੀਤਾ, ਉਹ ਉੱਥੇ ਦਾਨ ਦੇ ਦਿੱਤਾ ਤੇ ਇਹ ਮੈਨੂੰ ਪੁੱਛਿਆ ਨਹੀਂ। ਮਾਂ ਪੁੱਤਾਂ ਨੇ ਰਾਇ ਕਰਕੇ ਤੇ ਉਹਦਾ ਉੱਥੇ ਇੱਕ ਰੁਪਈਆ ਆਇਆ।
ਅੱਛਾ, ਅੱਛਾ।
ਆਹੋ, ਫਿਰ ਉਹਨਾਂ ਨੂੰ ਕੀਮਤ ਦਾ ਪਤਾ ਸੀ ਕੀ ਚੀਜ਼ ਹੈ ਇਹ, ਮਿਲਦੀਆਂ ਨਹੀਂ ਚੀਜ਼ਾਂ।
ਉਹ ਆਂਹਦਾ ਦੁੱਗਣੇ ਚੌਗਣੇ ਲਵਾਊਂ, ਐਂ ਕਰੂੰ।
ਅੱਛਾ, ਦੁੱਗਣੇ ਕਰਦੇ ਹੁੰਦੇ ਸੀ ਜਿਹੜੇ ਠੱਗ ਉਹਨਾਂ ਦੇ।
ਇੱਕ ਆਹ ਮੰਗੇ ਸੀ ਉਹਨੇ। ਹਾਂ। ਆਹ ਵੀ ਮੰਗੇ ਸੀ।
ਅੱਛਾ, ਅੱਛਾ, ਇਹ ਵੀ ਇਹ ਦਿੱਤੇ ਨਹੀਂ।
ਮੰਗੇ। ਹੈਂ, ਇਹ ਪਤਾ ਨਹੀਂ ਲੈ ਗਿਆ, ਪਤਾ ਨਹੀਂ ਨਾ ਲੈ ਗਿਆ। ਆਹ ਵੀ ਮੰਗੇ ਸੀ ਤੇ ਮੈਂ ਕਿਹਾ ਕਿਉਂ ਮੰਗਣ ਲੱਗਿਆ? ਹੁਣ ਤੂੰ ਪਹਿਲਾਂ ਨਹੀਂ ਲਾ ਲੈ। ਐ ਸੜਕ ਤੇ ਘੁੱਗੀ ਰੰਗੀ ਕਾਰ ਲੰਘੀ।
ਹਾਂ, ਘੁੱਗੀ ਰੰਗੀ ਕਾਰ।
ਹਾਂ। ਅੱਛਾ। ਵਿੱਚ ਬੈਠੇ ਜਿਹੜੇ ਉਹ ਕਹਿੰਦੇ ਆ, "ਤੁਹਾਨੂੰ ਐਂ ਦਬਾ ਦਿਆਂਗੇ, ਤੁਹਾਨੂੰ ਐਂ ਦਬਾ ਦਿਆਂਗੇ, ਤੁਹਾਨੂੰ ਐਂ ਦਬਾ ਦਿਆਂਗੇ, ਭਰੋ ਇਹਨੂੰ, ਆਹ ਕਾਗਜ਼ ਭਰੋ, ਐਂ ਦਬਾ ਦਿਆਂਗੇ।" ਵੀ ਸਾਰੇ ਗੱਲ ਗਲਤ ਹੈ, ਵੀ ਕਿਹੜਾ ਨਹੀਂ ਸੀ, ਮੈਨੂੰ, ਮੇਰੇ ਆਪ ਦੇ ਹੀ ਬੰਦੇ ਹੈਗੇ। ਹੈਂ? ਉਹਦੇ ਵਿੱਚ ਲੈ ਇੱਕ ਉਹ ਹੈਗਾ ਅਲੀ ਸ਼ੇਰ ਵਾਲਾ। ਤੇ ਬਸ ਮੇਰੇ ਆਪ ਦੇ ਬੰਦੇ ਸਾਰੇ ਹੀ ਨੇ।
ਘੁੱਗੀ ਰੰਗੀ ਕਾਰ 'ਚ।
ਹਾਂ, ਉਹ ਹੈ।